ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਆਹ ਦੇਖੋ ਪਿੰਡ ਮਹਿੰਦੀਪੁਰ, ਚੜਦਾ ਪੰਜਾਬ ਤੇ ਲਹਿੰਦੇ ਪੰਜਾਬ ਦਾ ਬਾਰਡਰ ਆ ਜੋ ਪਾਕਿਸਤਾਨ ਦਾ ਤੇ ਹਿੰਦੁਸਤਾਨ ਦਾ। ਦੇਖੋ ਉੱਥੇ ਬੰਨ ਟੁੱਟ ਗਿਆ ਪਾਣੀ ਦਾ। ਦੇਖੋ ਯਾਰ, ਇਹ ਸਰਕਾਰਾਂ ਨੇ ਇਹ ਜੋ ਬਾਰਡਰ ਬਣਾਏ ਨੇ ਤੇ ਕੁਦਰਤ ਨੂੰ ਇਹ ਚੀਜ਼ਾਂ ਨਹੀਂ ਭਾਉਂਦੀਆਂ। ਦੇਖੋ ਰੋਟੀਆਂ ਜੋ ਪਾਣੀ ਦੇ ਵਿੱਚ ਖੜ੍ਹ ਕੇ ਹੀ ਖਾਣੀਆਂ ਪੈਂਦੀਆਂ। ਇੰਨਾ ਕਹਿਰ ਮਤਲਬ ਕਿ ਮੀਂਹ ਦਾ ਹੋਇਆ ਪਿਆ ਗਾ, ਹੜ੍ਹਾਂ ਦਾ ਹੋਇਆ ਪਿਆ ਗਾ। ਇਹ ਸਭ ਦਰਿਆਵਾਂ ਦਾ ਪਾਣੀ ਆ ਜੋ ਕਿ ਟੁੱਟ ਟੁੱਟ ਕੇ ਆ ਰਿਹਾ ਤੇ ਕੁਝ ਉੱਧਰੋਂ ਬਰਸਾਤਾਂ ਹੋ ਰਹੀਆਂ। ਵਾਹਿਗੁਰੂ ਮਿਹਰ ਕਰੇ ਸਰਬੱਤ ਦੁਨੀਆ ਤੇ, ਮਿਹਰ ਭਰਿਆ ਹੱਥ ਰੱਖੋ ਤੇ ਸਭ ਹੀ ਲੋਕ ਅਰਦਾਸ ਕਰੋ ਜੋ ਕਿ ਪੰਜਾਬ ਦਾ ਤੇ ਇਸ ਦੁਨੀਆ ਦਾ ਭਲਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।